ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਘੈਂਟ ਘੈਂਟ ਟਰੈਕਟਰ ਲੈ ਕੇ ਆਉਂਦੇ ਹੁੰਦੇ ਹਰ ਵਾਰੀ, ਤੇ ਬਾਈ ਸ਼ਰਮਾ ਘੈਂਟ ਘੈਂਟ ਟਰੈਕਟਰ ਲੈ ਕੇ ਆਉਂਦਾ ਤੇ ਬਾਈ ਸ਼ਰਮਾ ਨਾਲ ਮਿਲਾਉਂਦੇ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਲੇ ਵਧੀਆ। ਕਿੰਨੀ ਠੰਡ ਅੱਜ ਹੈ ਨਾ, ਨਜ਼ਾਰਾ।
ਬਹੁਤ ਠੰਡ ਅੱਜ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ ਬਾਈ? ਅੱਜ ਬੁੱਧਵਾਰ ਤਲਵੰਡੀ ਸਾਬੋ ਲੱਗਿਆ ਮੰਡੀ, ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ, ਤੇ ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹਾ ਜਾਇਜ਼ ਜਿਹੇ ਰੇਟ ਦੱਸਣ ਦੀ, ਮਾੜਾ ਮੋਟਾ ਧੱਕਾ ਵੀ ਕਰ ਲਾਂਗੇ ਜਿੰਨਾ ਕੁ ਸਿਆ ਹੈ ਇਹਨਾਂ ਨੇ।
ਹੂੰ ਹੂੰ
ਠੀਕ ਹੈ ਗੱਲ ਬਾਈ? ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਵਧੀਆ, ਚੜ੍ਹਦੀ ਕਲਾ।
ਕਿਹੜਾ ਪਿੰਡ ਆ?
ਪਿੰਡ ਬਾਈ ਜੀ ਮਹਿਲਾ ਚੌਂਕ।
ਮਹਿਲਾ। ਤੇ ਆ ਝੋਟਾ ਲਈ ਫਿਰਦਾ ਤੂੰ,
ਹਾਂਜੀ,
ਹੂੰ
ਟਾਇਰ ਟੂਰ ਤਾਂ ਨਵੇਂ ਪਾਈ ਫਿਰਦਾ ਹਨਾ ਯਾਰ।
ਨਵੇਂ ਜੀ, ਨਵੇਂ, ਚਾਰੇ ਨਵੇਂ ਜੀ।
ਜਸਪ੍ਰੀਤ ਦੋਨੇ ਪਾਸੇ ਦਿਖਾ ਦਿਆ ਕਰ ਭਰਾਵਾ ਟਰੈਕਟਰ, ਤੇ ਬਾਈ ਟਾਇਰ ਤਾਂ ਪਾਈ ਫਿਰਦਾ ਭਰਾਵਾ ਨਵਿਆਂ ਵਰਗੇ।
ਹੂੰ ਹੂੰ
ਠੀਕ ਹੈ ਗੱਲ।
ਮੁਰਲੇ ਵੱਡੇ ਪਾਏ ਨੇ ਬਾਈ।
ਮੂਹਰਲੇ ਜਹਾਜ਼ੀ ਟਾਇਰ ਜੇ ਹੁੰਦੇ ਜਿਹੜੇ ਵੱਡੇ, ਪਿਛਲੇ ਸੀਏਟ ਦੇ ਡੱਕ ਡੁੱਕ ਚੱਲਦਾ ਕਿਉਂ ਨਹੀਂ ਟੰਗੀ ਫਿਰਦਾ ਬਾਈ?
ਐਨ ਬਾਈ ਚੱਲਦਾ ਇੱਕ ਨੰਬਰ ਆ, ਬੇਸ ਬੇਸ ਬੂਸ ਫੁੱਲ ਵਧੀਆ ਚੱਲਦੀ ਆ ਬਾਈ।
ਕਿਉਂ ਨਹੀਂ ਟੰਗੀ ਫਿਰਦਾ? ਉਹ ਆ ਅਰਜਨ ਛੇ ਸੌ ਪੰਜ, ਠੀਕ ਹੈ, ਦੋ ਹਜ਼ਾਰ ਸੋਲਾਂ ਮਾਡਲ।
ਹੂੰ
ਨੰਬਰ ਕਿੱਥੋਂ ਦਾ?
ਪੀਵੀ ਉੱਨੀ ਬਾਈ, ਬਠਿੰਡਾ ਨੰਬਰ ਆ, ਬਰਨਾਲਾ ਨੰਬਰ ਹੈ।
ਨਹੀਂ, ਬਰਨਾਲਾ ਹੋ ਗਿਆ।
ਹਾਂਜੀ,
ਪੁਰਾਣਾ ਕੱਟਿਆ ਜਾਊ, ਪੁਰਾਣਾ ਲੋਨ ਫੈਂਸ ਹੋ ਜੂ।
ਕੱਟ ਲਾਂਗੇ ਜੀ ਵਿੱਚ। ਹੋ ਜੂ ਜੀ, ਹੋ ਜੂ।
ਪੰਜ ਸਾਢੇ ਪੰਜ ਲੱਖ ਰੁਪਏ ਦਾ ਉਹਦਾ ਰੇਟ ਤੇਰੇ ਮੰਗਦਾ ਤੂੰ, ਕਿੰਨੇ ਦਾ?
ਹਾਂਜੀ, ਦੇਖ ਕੇ ਦੇ ਦਾਂਗੇ ਵੀਰੇ, ਮਾਨਦਾਨ ਕਰ ਦਾਂਗੇ ਤੇਰਾ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਹੁਣੀ ਖੁੱਲਣੇ ਕੰਮ ਤੁਰਤੀ ਜਾਂਦਾ ਇੱਥੇ।
ਤੇ ਸਵਾ ਪੰਜ ਲੱਖ ਰੁਪਏ ਦੇ ਦਾਂਗੇ ਮੌਕੇ ਤੇ ਬਾਈ ਟਰੈਕਟਰ ਯਾਰ।
ਲੈ ਗੱਲ ਤੇ ਕੀਤੀ ਹੈ ਵਧੀਆ ਬਾਈ।
ਹੂੰ ਹੂੰ
ਇੱਕ ਮੈਂ ਤੈਨੂੰ ਹੋਰ ਗੱਲ ਦੱਸਾਂ, ਮੇਰਾ ਪਿਆ ਬਾਹ ਤੇਰੇ ਨਾਲ ਪਹਿਲੀ ਵਾਰ ਮੇਰਾ ਕਰਨ ਦਾ ਹੈਗਾ ਬਹਿਰਤ ਕਰਨ ਨੂੰ ਮੈਂ ਨਹੀਂ ਹਟ।
ਠੀਕ ਹੈ ਜੀ। ਅੱਛਾ ਜੀ।
ਜੇ ਆਪਾਂ ਯਾਰ ਪੰਜ ਲੱਖ ਪੰਦਰਾਂ ਹਜ਼ਾਰ ਕਹਿ ਦਈਏ
ਵੀਰੇ ਕਹਿਣ ਦਾ ਜੋ ਕੁਛ ਮਰਜ਼ੀ ਕਹੀ ਆ ਯਾਰ, ਹੈਂ ਕਹੀ ਤਾਂ ਜੋ ਕੁਛ ਮਰਜ਼ੀ ਜਾ, ਹੈ ਵੀ ਇੱਕ ਨੰਬਰ ਟਰੈਕਟਰ ਆ ਯਾਰ।
ਨਾ, ਮੈਂ ਕਹਿਦਾ ਯਾਰ ਬਾਈ ਕੁਛ ਕਹੀ ਜਾਵੇ ਭਰਾ ਮੇਰਾ, ਠੀਕ ਹੈ, ਪੰਜ ਲੱਖ ਪੰਦਰਾਂ ਹਜ਼ਾਰ ਦਾ ਲੈ ਜਾ, ਠੀਕ ਹੈ ਬਾਈ, ਤੇਰੇ ਮੂੰਹੋਂ ਹਾਂ ਕਹੋਣੀ ਚੱਕ ਬਾਈ ਯਾਰ
ਕੋਈ ਗੱਲ ਨਹੀਂ ਵੀਰੇ, ਤੇਰਾ ਮਾਨਦਾਨ ਕਰ ਦਾਂਗੇ, ਕੋਈ ਚੱਕਰ ਨਹੀਂ ਗੱਲ।
ਸਟੈਂਡਰਡ।
ਉਹ ਕੰਮ
ਸ਼ਰਮਾ ਜੀ, ਬੜੇ ਵੀਡੀਓ ਬੜੇ ਦੇਖ ਕੇ ਆਇਆ ਸੀ ਇੱਥੇ ਤੇ ਵੀਰਾ ਬਣਿਆ ਯਾਰ ਤੁਹਾਨੂੰ ਕੋਈ
ਹਾਂ, ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਸੋਨਾਲੀਕਾ ਪੰਜਾਹ ਜੀ,
ਸੋਨਾਲੀਕਾ ਪੈਂਤੀ
ਦੇ ਨਾ ਦੋ ਮਿੰਟ, ਦੋ ਮਿੰਟ, ਦੋ
ਸਤਾਰਾਂ ਮਾਡਲ ਜੀ।
ਕੱਲ ਲਾ ਲਾ ਹਾਂ ਲਾ ਜੂਗੇ।
ਮਿੰਟ। ਉਸ ਤੋਂ ਬਾਅਦ ਦੇ ਵਿੱਚ ਹੈਗਾ ਜੀ ਸੋਨਾਲੀਕਾ ਜੀ ਸੱਤ ਸੌ ਪੰਜਾਹ
ਹਾਂਜੀ,
ਐਚ ਡੀ ਐਮ, ਠੀਕ ਹੈ ਜੀ। ਟਾਇਰ ਹੈਗਾ ਬਾਈ ਸੱਤਰ ਪਚੱਤਰ ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਆ।
ਥ੍ਰੀ ਸਪੀਡ ਕਰਿਆ ਹੋਇਆ ਜੀ।
ਲਓ ਜੀ, ਝੋਟਾ ਗੇਅਰ ਲੱਗਿਆ ਬਾਈ,
ਹੂੰ
ਥ੍ਰੀ ਸਪੀਡ ਹੋਇਆ ਹੋਇਆ। ਚਾਰ ਲੱਖ ਪੈਂਹਠ ਹਜ਼ਾਰ ਤਾਂ ਜੱਟਾ ਹੋ ਗਈ ਤੇਰੀ ਡਿਮਾਂਡ।
ਹਾਂਜੀ, ਸਾਢੇ ਚਾਰ ਲੱਖ ਦਾ ਲੈ ਜਾਓ ਜੀ ਬਾਈ ਜੀ।
ਕਿੰਨੇ ਦੀ? ਜਾਇਜ਼ ਗੱਲ ਕਰ, ਹੁਣ ਭੇਤ ਜਾਣਾ ਪਾ ਮੇਰਾ ਕਿ ਸ਼ਰਮਾ ਘਟਾਉਣ ਲੱਗ ਜਾਂਦਾ। ਹਾਂ, ਭੇਤ ਜਾਣਾ ਪਾ, ਲਾਈਨ 'ਚ ਤੇ ਆ ਜਾ ਬਾਈ।
ਹਾਂ, ਭੇਜ ਨਾ ਭੇਜ ਨਾ ਬਾਹਰ।
ਦੇਖ ਲੈ ਬੜੇ ਭਾਈ, ਜਿੰਨਾ ਦਾ ਜਾਣਾ ਲੈ ਜਾ, ਕੋਈ ਗੱਲ ਨਹੀਂ ਯਾਰ।
ਨਹੀਂ ਐ ਨਹੀਂ, ਕਿੰਨੇ ਦਾ ਬੋਲੋ ਮੇਰੇ ਭਰਾ ਭਰਾ ਉਹ ਭਰਾਵਾਂ ਵਾਸਤੇ ਇੰਨੇ ਦਾ।
ਜਿੰਨਾ ਤੈਨੂੰ ਲੱਗ ਜਿੰਨੇ ਦਾ ਤੇਰਾ ਜਿੰਨਾ ਤੈਨੂੰ ਲੱਗਦਾ ਤੂੰ ਲੈ ਜਾ ਬੜੇ ਭਾਈ, ਕੀ ਗੱਲ ਆ, ਦੇਖ ਕੇ ਲੈ ਜਾ, ਕੋਈ ਗੱਲ ਨਹੀਂ, ਤੇਰਾ ਮਾਣ ਕਰ ਦਾਂਗੇ ਯਾਰ।
ਮੈਂ ਕੀ ਕਰ ਮੈਂ ਕੀ ਕਰਨੇ ਆ, ਕਿੰਨੇ ਦਾ ਬੋਲੋ? ਮੈਂ ਤਾਂ ਕਹਿੰਦਾ ਤੀਹ ਹਜ਼ਾਰ ਦਾ ਦੇ ਦੇ,
ਚੱਲ ਚਾਲੀ ਹਜ਼ਾਰ ਦਾ ਦੇ ਦਾਂਗੇ ਬਾਈ ਯਾਰ ਤੈਨੂੰ ਯਾਰ।
ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ, ਬਾਕੀ ਤੁਸੀਂ ਮੇਰਾ ਇਸ਼ਾਰਾ ਸਮਝੋ ਮੌਕੇ ਤੇ।
ਹਾਂ, ਓਕੇ।
ਠੀਕ ਹੈ ਜੀ।
ਉਹ ਮੇਰਾ
ਹੈ ਜੀ, ਫਾਰਮ ਟਰੈਕ ਸੱਠ ਜੀ।
ਹਾਂ
ਉਸ ਤੋਂ ਬਾਅਦ ਆ ਗਿਆ ਬਾਈ ਪੈਂਤੀ ਵਾਲਾ ਸੋਨਾਲੀਕਾ ਆ ਗਿਆ। ਟਾਇਰ ਟੱਪਾ ਚੰਗਾ ਟਰੈਕਟਰ ਦਾ, ਪੀ ਵੀ ਗਿਆਰਾਂ ਪਟਿਆਲਾ ਨੰਬਰ ਆ ਜੀ।
ਹਾਂ
ਠੀਕ ਆ, ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ। ਫੋਨ ਚੱਕ ਕੇ ਪੁੱਛੀ ਬਾਈ ਕੌਣ। ਤੇ ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਬਾਈ, ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਆਪਾਂ ਨੂੰ ਬਣ ਜੂਗਾ।
ਹੂੰ
ਮੰਡੀ ਜੀ ਇਧਰ
ਠੀਕ ਹੈ।
ਠੀਕ ਆ ਗੱਲ। ਉਸ ਤੋਂ ਬਾਅਦ ਆ ਗਿਆ ਹਾਉਲੈਂਡ ਛੱਤੀ ਤੀਹ,
ਹਾਲੈਂਡ ਛੱਤੀ ਤੀਹ।
ਤੁਸੀਂ ਆ ਜਾਓ ਜੀ, ਜਿਹੜੇ ਰੇ ਦੀਆਂ ਵੱਲੋਂ ਸੀਮੈਂਟ ਸਟੋਰ ਖਾਨਾ ਕਹਿੰਦੇ ਸਾਹਮਣੇ ਖੜੇ
ਪਚਵੰਜਾ ਐਚ ਪੀ ਟਰੈਕਟਰ ਆ ਵੀਰੇ ਇਹ, ਪੀ ਵੀ ਪੈਂਹਠ ਨੰਬਰ ਆ ਬਾਈ, ਦੋ ਹਜ਼ਾਰ ਨੌ ਮਾਡਲ ਆ। ਟਾਇਰ ਟੱਪਾ ਪਿਛਲੇ ਚੰਗੇ ਆ,
ਆ। ਪੰਪ ਤੋਂ ਅੱਗੇ ਥੋੜਾ ਜਿਹਾ ਕੇ ਬੱਤੀ ਲੱਗਦੀ ਵਾਹੀ ਆ ਕੇ
ਹਾਂ
ਮੂਹਰਲੇ ਠੀਕ ਆ ਬਾਈ।
ਦੂਜੀ ਸਾਈਡ ਪੰਪ ਤੋਂ।
ਪਾਵਰ ਸਟੀਅਰਿੰਗ ਆ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਰੇਟ ਲਿਖਿਆ। ਕਿਹਦਾ ਬਾਈ ਇਹ?
ਹਾਂ ਬਾਈ ਦਾ।
ਕਿੰਨੇ ਦੇ ਪੈਸਿਆਂ ਦਾ ਦਿਓਗੇ? ਕਿੰਨੇ ਦਾ ਜੀ?
ਸਾਢੇ ਤਿੰਨ ਪੈਂਤੀ
ਜਾਇਜ਼ ਦਾ ਦੱਸੋ ਜੀ ਕਿੰਨੇ ਦਾ।
ਸਾਢੇ ਚਾਲੀ ਤੱਕ ਕਰ ਤਿੰਨ ਚਾਲੀ ਤੱਕ।
ਲਓ ਜੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਿਓ, ਬਾਈ ਦਾ ਟਰੈਕਟਰ ਆ। ਬਾਈ ਤੁਹਾਡਾ ਕਿਹੜਾ ਪਿੰਡ ਆ?
ਅਤਲਾ ਕਲਾਂ।
ਅਤਲਾ ਕਿਹੜਾ ਪਿੰਡ ਆ ਬਾਈ? ਨੰਬਰ ਕਿੰਨਾ ਉਹਦਾ?
ਸੱਤਰ ਇੱਕ ਉਣੰਜਾ ਜੀ, ਅਠਾਈ ਸੱਤ ਅਠਾਰਾਂ।
ਅਠੱਤਰ ਇੱਕ ਉਣੰਜਾ ਬਾਈ, ਅਠਾਈ ਸੱਤ ਅਠਾਰਾਂ। ਬਾਈ ਨੂੰ ਸਿੱਧਾ ਕੰਟੈਕਟ ਕਰ ਲਿਓ ਵੀਰੇ।
ਹਾਂ
ਆ ਸੋਨਾਲੀਕਾ ਕਿੰਨੇ ਦੱਸਿਆ ਸੀ ਬਾਈ ਨੇ?
ਉਹ ਨਹੀਂ ਦੇਖ ਲੈ, ਆਪਾਂ ਲੈ ਲਾਂਗੇ ਟਰੈਕਟਰ ਬਾਈ। ਉਦੋਂ ਬਾਅਦ ਆ ਗਿਆ ਸੱਠ ਫਾਰਮ, ਦੋ ਹਜ਼ਾਰ ਦਸ ਮਾਡਲ ਆ, ਪਾਵਰ ਸਟੀਅਰਿੰਗ ਆ। ਟਾਇਰ ਬਾਈ ਜੱਟ ਇਹ ਵੀ ਨਵੇਂ ਪਾਈ ਖੜੇ।
ਪੰਜਾਬ ਨੰਬਰ ਹੈ ਜੀ।
ਟੈਕ ਡੁੱਕ ਜਿਹਾ ਵਿੱਚ ਆ ਵੀਰੇ, ਪੰਜਾਬ ਨੰਬਰ ਆ। ਤੇ ਬਾਈ ਦੋ ਤਿੰਨ ਲੱਖ ਪਚਵੰਜਾ ਹਜ਼ਾਰ ਦਾ ਦੀ ਡਿਮਾਂਡ ਆ।
ਇਹਨੂੰ ਟਰੈਕਟਰ ਲੈ ਦਿਆਂ ਯਾਰ, ਇਹਨੂੰ ਕਹਿ ਦੇ ਤੈਨੂੰ।
ਕਿੰਨੇ ਦਾ?
ਟਰੈਕਟਰ ਦੇ ਸਵਾ ਤਿੰਨ ਲੱਖ ਰੁਪਏ ਦਾ ਜੀ ਮੌਕੇ ਤੇ।
ਸਵਾ ਤਿੰਨ ਤਾਂ ਬਾਹਲਾ ਯਾਰ ਬਾਈ ਯਾਰ,
ਨਹੀਂ ਜੀ, ਜਾਇਜ਼ ਆ, ਪਾਵਰ ਸਟੀਅਰਿੰਗ ਵੀ ਹੈ ਬਾਈ ਯਾਰ।
ਪਾਵਰ ਲਾ ਲਈ ਫਿਰ ਤੂੰ।
ਪਾਵਰ ਦਾ ਕਾਹਨੂੰ ਲਾਉਣਾ, ਦੇਣ ਨਾਲੇ ਦੇਵਾਂਗੇ ਤੈਨੂੰ।
ਕਿੰਨੇ ਦਾ ਕਿੰਨੇ ਦਾ ਬੋਲ,
ਬਸ ਠੀਕ ਹੈ ਗਿਆ ਬੜੇ ਭਾਈ, ਜਿਵੇਂ ਤੈਨੂੰ ਠੀਕ ਲੱਗਦਾ, ਬਾਕੀ ਤੂੰ ਲਈ ਜਾਇਜ਼ ਕਰਕੇ ਥੋੜਾ ਜਿਹਾ।
ਕਿੰਨੇ ਦਾ ਕਹੇ? ਸਵਾ ਤਿੰਨ ਦਾ ਕਹੇ ਤੂੰ?
ਸਵਾ ਤਿੰਨ ਲੱਖ ਦਾ ਜੀ,
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਦੇਗਾ।
ਵਿੱਚ ਵਿਚਾਲੇ ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਯਾਰ।
ਤਿੰਨ ਲੱਖ ਪੰਦਰਾਂ ਹਜ਼ਾਰ ਲੈ ਜਾਓ ਬਾਈ। ਤੇ ਪੇਜ ਨੂੰ ਕਰ ਲਿਓ ਫੋਲੋ ਵੀਰੇ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ। ਤੇ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਇੱਕ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ। ਬਾਈ।
ਸਤਿ ਸ਼੍ਰੀ ਅਕਾਲ ਬਾਈ।